ਯਾ ਯਾ।
ਆਈ ਬੋਸ।
ਓਏ, ਉਹ ਤੂੰ ਵਿੱਚ ਕਿਉਂ ਆਉਂਦਾ ਪਿਆ?
ਉਧਰੋਂ ਵੀ ਆਉਣ ਲੱਗਾ ਬੰਨੇ ਵਾਲਾ।
ਉਹਨੇ ਕੱਟਣਾ ਤੇਰਾ।
ਕੋਈ ਨਾ, ਮੈਂ ਥੱਲੇ ਲਾ ਲੈਣਾ।
ਮੋਕ ਵੀ ਬਹੁਤ ਆ, ਮੋਕ ਵੀ ਫੁੱਲ ਮਾਰਦਾ।
ਦੇਖੀ, ਉਹ ਕਿੱਥੋਂ ਤੱਕ ਆ ਗਿਆ।
ਥੱਲੇ ਨਹੀਂ ਲਾ ਲੈਣਾ ਸੀ, ਥੱਲੇ ਸੁੱਟ ਲੈਣਾ।
ਉਹ ਦੇਖ ਕਿੱਥੇ ਤੱਕ ਆ ਗਿਆ।
ਦੀਦਾ ਹੀ ਨਹੀਂ ਇੱਧਰ ਵਿੱਚ ਦੀ ਅੱਖਾਂ।
ਤਾਜੇ ਲੈ ਜਾ, ਕੋਈ ਨਹੀਂ, ਆਪਾਂ ਕੱਟ ਲਿਆਉਣਾ ਇੱਧਰ ਨੂੰ।
ਉਹ ਪੀਲਾ ਤੇ ਲਾਲ।
ਕੋਈ ਨਾ, ਆਪਣੇ ਤੋਂ ਹੋਰ ਪਤੰਗ ਪਏ।
ਹਾਂ, ਫੇਰ ਆਪਦਾ ਹੀ ਮੂੰਹ ਦੇਖ।
ਗਿਆ ਤੇ ਗਿਆ। ਹਾਲੇ ਬਹੁਤ ਡੋਰ ਪਈ ਆ, ਆਪਾਂ ਚੜਾਉਣਾ ਵਾ, ਬੱਦਲਾਂ ਤੇ ਲਾਉਣਾ ਵਾ।
ਹਾਂ,
ਯਾ।
ਸ਼ਾਬਾਸ਼ ਉਸਤਾਦ ਜੀ।
ਪੈਰਾਂ 'ਚ ਫਸ ਗਈ ਡੋਰ।
ਹਾਂ, ਬਦਲਾਂ ਚ ਲਾਉਣਾ ਹੱਲੇ। ਹਾਂ, 500 ਮੀਟਰ ਗੁੱਲੀ ਜੀ ਦਾ। ਉਹ ਦੇਖ, ਚੱਪਲਾਂ ਵੀ ਲਾ ਕੇ ਮਾਰੀਆਂ। ਓਹੋ।
ਗੱਤਕਾ ਨਾਲ ਨਾਲ ਹੀ ਆ ਪੈਰਾਂ ਦੇ।
ਹਾਂ, ਲੈ ਬਈ, ਛਾ ਗਿਆ, ਛਾ ਗਿਆ, ਤਾਜਾ ਛਾ ਗਿਆ।
ਹੁਣ ਗਿਆ ਮੈਂ।
ਕਹਿੰਦਾ ਸੀ ਮੈਂ ਆ ਕੇ ਪਤੰਗ ਚੜਾਉਣੀ।
ਹੈਂ, ਸਕੂਲੇ ਨੇ ਅੱਜ ਜਾਣਾ ਨਹੀਂ ਟਿਊਸ਼ਨ ਤੇ?
ਨਹੀਂ।
ਟਿਊਸ਼ਨ ਨੂੰ ਟਾਈਮ ਬਥੇਰਾ ਹੋ ਜਾਏ।
ਹੈਂ, ਮੰਮੀ ਕਹਿੰਦੀ ਜਾਣਾ ਵਾ। ਓਏ, ਹੈਂ ਓਏ, ਕਿ ਨਹੀਂ ਜਾਣਾ?
ਨਹੀਂ, ਅੱਜ ਸੈਕਿੰਡ ਸੈਟਰਡੇ ਆ।
ਜਾਣਾ ਪਤੰਗ ਚੜਾਉਣ।
ਫੇਰ
ਤੈਨੂੰ ਬਾਹਲਾ ਪਤਾ।
ਟਿਊਸ਼ਨ ਵਾਲਿਆਂ ਦਾ ਥੋੜੀ ਕੋਈ ਰੂਲ ਆ ਸੈਕਿੰਡ ਸੈਟਰਡੇ ਨੂੰ, ਤਾਂ ਸਕੂਲ ਵਾਲਿਆਂ ਦਾ ਆ ਪੁੱਤ।
ਹਾਂ ਹਾਂ, ਕਿੱਥੇ ਮੈਨੂੰ ਦੀਦਾ ਨਹੀਂ ਪਤੰਗ ਇੱਥੇ ਕਿਤੇ।
ਉਹ ਹੋ ਗਿਆ।
ਉਹ ਦੇਖ, ਹੋ ਗਿਆ।
ਥੱਲੇ ਜੇ ਨੂੰ, ਇਹ ਥੱਲੇ ਨੂੰ ਆਈ ਜਾਂਦਾ।
ਬੱਦਲਾਂ ਜਾ ਹੁਣ ਆ ਵਿੱਚ ਆ ਹੁਣ ਆਇਆ ਸੀਗਾ
ਮੈਂ ਕਿਹਾ ਇਹ ਪਤੰਗ
ਉਹਦਾ ਵਿੱਚੇ ਆ ਗਿਆ।
ਬੱਦਲ।
ਵਧੀਆ ਕੱਸ ਪਾਉਂਦਾ ਪੂਰਾ ਵੀ ਵਧੀਆ। ਮੈਂ ਕਿਹਾ ਪਤੰਗ, ਕਹਿੰਦਾ ਪਤੰਗ ਨਹੀਂ ਪਰੀ ਆ, ਪਰੀ।
ਦਿਖਣ ਲੱਗ ਪਿਆ ਤੂੰ, ਦਿਖਣ ਲੱਗ ਪਿਆ।
ਮੈਂ ਕਿਹਾ ਤੂੰ ਉਸਤਾਦ ਮੂਹਰੇ ਬੋਲਦਾ, ਉਹਦਾ ਚੜਾਉਣਾ।
ਯਾਰ ਯਾਰ
ਓਏ ਛੱਡੀ ਨਾ ਜਾ, ਮੁੜ ਕੇ ਇਕੱਠੀ ਨਹੀਂ ਹੋਣੀ ਤੇਤੋਂ। ਡੋਰ ਛੱਡੀ ਤੁਰਿਆ ਜਾਂਦਾ।
ਇੰਨੀ ਚੜਾ ਲਾ ਬਸ, ਬਹੁਤ ਆ ਹੁਣ। ਇੱਥੇ ਟਕਾਈ ਰੱਖ, ਟਕਾ ਲਾ ਹੁਣ ਪਤੰਗ।
ਆਹੋ, ਇੱਥੇ ਇੱਥੇ ਐਵੇਂ ਖੋਲੀ ਜਾਂਦਾ, ਮੁੜ ਕੇ ਇਕੱਠੀ ਤੇ ਤੋਂ ਹੋਣੀ ਨਹੀਂ।
ਟਕਾ ਲਾ, ਟਕਾ ਲਾ ਹੁਣ ਬਸ, ਹੁਣ ਨਾ ਖੋਲ।
ਮੈਂ ਉਸਤਾਦ ਮੂਹਰੇ ਮੈਂ ਕਿਹਾ ਬੋਲਦਾ ਤੇ ਕਿਉਂਕਿ ਮੈਂ ਤਾਂ ਪਤੰਗ ਤਾਂ ਪਤੰਗ ਹੀ ਆ, ਪਰੀ ਪੂਰੇ ਦਾ ਸਾਨੂੰ ਟਾਈਮ ਤੇ ਨਹੀਂ ਨਿਆਣਿਆਂ ਨੂੰ ਪਤਾ ਹੁੰਦਾ।
ਲੈ ਡੋਰ ਲਪੇਟ।
ਤੁਹਾਨੂੰ ਇੱਥੇ ਕਈ ਨਿਆਣੇ ਦੇਖਦੇ ਉਹਨਾਂ ਨੂੰ ਪਤਾ ਹੋਣਾ। ਪਰੀ ਆ ਕਹਿੰਦਾ।
ਇੱਧਰ ਦੇਖੀ।
ਓ ਹੋ ਹੋ ਹੋ, ਅੱਖ ਨਹੀਂ ਖੁੱਲਦੀ, ਉੱਪਰ ਅੱਖਾਂ 'ਚ ਪਾਣੀ ਆਇਆ ਪਿਆ। ਧੁੱਪ ਬਹੁਤ ਜ਼ਿਆਦੀ ਅੱਜ, ਦੇਖ ਨਹੀਂ ਹੁੰਦਾ ਉੱਦਾਂ ਨੂੰ।
ਕੱਲ ਵੀ ਏਦਾਂ ਹੀ ਹੋਈ।
ਇਹ ਹੈਗਾ ਆ ਤਾਜੇ ਦਾ ਪਤੰਗ ਉਡਾਉਣ ਵਾਲਾ ਬਲੌਗ।
ਲਾਓ ਪੇਚਾ ਜਨੇ ਲਵਾਂ
ਤਾਜੇ ਕੋ ਕਹਿਣਾ, ਉਹ ਕਹਿਣਾ ਕੁਛ?
ਮੋਨਾ ਕੋਲ ਫਾਈਟਰ ਆ। ਹੈਲੋ, ਕਿੱਦਾਂ?
ਹਾਂ।
ਹੈਲੋ, ਕਿੱਦਾਂ ਗਾਇਸ?
ਹੂੰ।
ਆ ਉੜਦਾ ਵਿਆ, ਉੜਦੀ ਪਈ ਆਪਣੀ ਪਰੀ।
ਹਾਂ, ਉੜਦਾ ਪਿਆ ਪਹਿਲਾਂ ਉੜਦਾ।
ਇਹ ਪਰੀ ਗਈ, ਥੱਲੇ ਗਈ।
ਫੇ ਹੋਰ ਕੀ ਕਹਿਣਾ?
ਪਰੀ ਥੱਲੇ ਗਈ, ਦੇਖਿਆ? ਰੁਕ ਜਾਓ।
ਆ ਪਾਤੀ ਖਿੱਚ ਜੱਟ ਨੇ।
ਅੱਛਾ, ਹੋਰ ਜੱਟ ਨੇ ਕੀ ਕੀਤਾ?
ਹੋਰ ਪੇਚੇ ਲਾਉਣੇ ਬਸ, ਕੋਈ ਪੇਚਾ ਲਾਉਣ ਨਹੀਂ ਆਉਂਦਾ ਵਿਆ।
ਗਾਣਾ ਗਾ ਦੇ, ਗਾਣਾ।
ਹੂੰ ਕਹਿੰਦੇ ਉਹ ਫਲਾਨੇ ਨੇ ਤੇਰਾ ਕੱਟ ਦੇਣਾ, ਕਹਿੰਦਾ ਮੈਂ ਥੱਲੇ ਲਾ ਲੈਣਾ, ਮੂੰਹ ਵੀ ਬਹੁਤ ਮਾਰਦਾ ਵੇਚਿਆਂ ਵਾਲਾ।
ਗਾਣਾ ਗਾ, ਗਾਣਾ। ਗਾਣਾ ਗਾ ਪਤੰਗ ਦਾ।
ਯਾਰਾਂ ਨੇ ਪਤੰਗ ਲਿਆ ਚਾੜ ਬੱਲੀ।
ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜਿਆ ਚਵਾਰੇ ਇੱਕ ਵਾਰ ਗੋਰੀਏ। ਯਾਰਾਂ ਨੇ ਪਤੰਗ ਲਿਆ ਝਾੜ ਗੋਰੀਏ, ਚੜ੍ਹਿਆ ਚਵਾਰੇ ਇੱਕ ਵਾਰ ਗੋਰੀਏ।
ਜੂੜੀ ਖੁੱਲ ਗਈ।
ਹੱਟੀ ਉਹਦੇ ਲਿਆਂਦਾ ਬਿਨਾਂ ਪੱਕੀ ਡੋਰ ਦਾ, ਪੂਛ ਨਾਲ ਬੰਨਿਆ ਸੁਨੇਹਾ ਪਾਰ ਦਾ, ਤੁਹਾਡੀ ਛਾਤੀ ਉੱਤੇ ਡਿੱਗੂ ਤਾਂ ਨਿਖਾਰ ਗੋ। ਏ ਯਾਰ, ਇਹ ਪਤੰਗ ਲਿਆ।
ਢੂੰਗਾ ਲੱਗਦਾ ਮੈਨੂੰ।
ਭਰਾਵਾ ਡੋਰ ਯਾਰ ਜੂੜਾ।
ਆ ਕਰ ਦੋ, ਇੱਕ ਬੰਦਾ ਜੂੜਾ ਕਰੋ ਏ।
ਭਰਾਵਾ, ਡੋਰ ਛੱਡ ਹੋ ਗਈ।
ਹਾਂ ਹਾਂ, ਕਿੱਦਾਂ
ਉਹਨੇ ਨਵੀਂ ਪਰੀ ਲਾਈ ਦੀ ਆ।
ਕਿ ਪਹਿਲੀ ਨੂੰ ਕੀ ਹੋਇਆ ਹੁਣ?
ਪਹਿਲੀ ਆਪਾਂ ਕੱਢ ਲੈਣੀ।
ਉਹ ਪਾੜ ਗਈ ਆ।
ਪਾੜ ਕਿੱਥੇ ਗਈ? ਆਹ ਸਾਹਮਣੇ ਹੈ ਨਾ, ਆ ਇੱਥੇ ਰੋਕਿਆ ਆ, ਉਹ ਚ ਫਸ ਗਈ ਆ ਇਹਦੀ ਪਰੀ ਤੇ ਇਹਦਾ ਭਾ ਚੋ ਇੱਕੋ ਹੀ ਪਤੰਗ ਸੀ ਚੱਜ ਦਾ, ਉਹ ਵੀ ਬਚ ਗਿਆ ਵਾ।
ਪਾੜ ਤੇ ਜਾਂਦੇ ਹੁੰਦੇ ਤੇ ਕੱਪੜੇ ਪਾੜ ਜਾਂਦੇ, ਬੰਦੇ ਮਰ ਜਾਂਦੇ ਇੱਥੇ।
ਇੱਧਰ ਲਾਉਂਦੇ ਚੜਾਉਂਦੇ ਨੇ ਪਏ, ਡੋਰ ਦਾ ਵੀ ਨਾਸ ਮਾਰ ਲਿਆ। ਹੁਣ ਦਾਦੀ ਲਾਈ ਆ ਤੇ ਉਂਝਲ ਕੱਢਣ ਨੂੰ। ਭਾਜੀ ਆ ਜਾ, ਨਵੀਂ ਪਰੀ ਲੈ ਆਵਾਂਗੇ, ਆ ਜਾ, ਕੋਈ ਨਹੀਂ।
ਆਪਣਾ ਹੀ।
ਇੱਧਰ ਤਾਂ ਗਲਤ ਸੁਣ, ਮੈਂ ਬਲੌਗ 'ਚ ਪਾ ਦੇਣਾ ਵਾ। ਓਏ ਆਹ ਦੇ ਭਾ ਨੂੰ ਚੁੱਪ ਕਰਾ, ਤੂੰ ਕਹ ਭਾ ਲੋ ਨਾ।
ਭਾਜੀ ਰੋਂਦਾ ਵਾ, ਮੈਂ ਲਫੇੜੇ ਵੀ ਮਾਰਨੇ, ਮੈਂ ਹੋਰ ਵੀ ਲਿਆ ਕੇ ਦੇਣੀ ਜੇ ਰੋਇਆ ਤਾਂ। ਇੱਕ ਆਂਸੂ ਆਇਆ ਨਾ ਅੱਖਾਂ ਚੋਂ। ਇੰਨੀ ਸੋਹਣੀ ਚੜੀ ਸੀ ਤੇ ਨਜ਼ਰ ਵੀ ਲੱਗਦੀ ਆ।
ਇੱਧਰ ਲਿਆ ਇਹਨੂੰ ਖਿੱਚ ਕੇ ਲਿਆ ਪ੍ਰਤਾਪ, ਇਹਨੂੰ ਖਿੱਚ ਕੇ, ਤੂੰ ਕਹ ਲੋਨਾ ਨਹੀਂ।
ਆ ਨਜ਼ਰ ਇਹਦੀ ਨੂੰ ਥੋੜੀ, ਉਹਨਾਂ ਦੇ ਉਹਨਾਂ ਦੀ ਨੂੰ ਵੀ ਲੱਗੀ ਹੈ ਨਾਲ ਹੀ, ਉਹ ਵੀ ਗਈਆਂ।
ਹਾਂ, ਚੁੱਪ ਕਰਾ ਭਰਾ ਨੂੰ,
ਹਾਂ ਬਈ।
ਤੂੰ ਕਹ ਭਾਜੀ ਚੁੱਪ ਕਰ ਜਾਓ। ਮੈਂ ਨਾ ਇਹਦੇ ਤਾਜੇ ਨੂੰ ਦਬ ਕੇ ਮਾਰਤੇ ਤੂੰ ਤਾਂ ਇੱਥੇ ਡੋਰ ਚੁੰਝਲ ਪਾਤੇ ਆ, ਤੇ ਆਹ ਨਿੱਕਾ ਮੇਰੇ ਬੈਲਟਾ ਮਾਰਨਾ ਪਿਆ ਇਹਨਾਂ ਵਾ। ਤੂੰ ਭਾ ਨੂੰ ਬੋਲਦਾ। ਹਾਂ, ਤੂੰ ਕਹ ਪਾ ਪੁੱਪ ਕਰ ਜਾ।
ਧਿਆਨ ਨਾਲ, ਧਿਆਨ ਨਾਲ।
ਕੀ ਖਾਂਸੀ।
ਹਾਂ, ਫਸ ਗਿਆ ਤੂੰ ਵੀ ਵਿੱਚ।
ਚਲੋ ਭਾਈ, ਕੀ ਖਾਦੇ ਚੇਤੀ।
ਤਾਜੇ ਰਿਆ ਓਏ, ਓ ਤਾਜੇ
ਆ ਜਾ।
ਲਾ ਦੇ ਪੁੱਤ।
ਮੈਂ ਫੇਰ ਏਦਾਂ ਛੱਡ ਦੇਣੀ ਆ, ਮੈਂ ਭੇਟਣੀ ਵੀ ਨੀ ਗੀ।
ਇੱਥੇ ਰੱਖ।
ਉਰੇ ਆ ਇੱਧਰ, ਉਹਦੇ ਵੱਲ ਦੇਖ ਕੇ ਨਾ ਰੋਈ ਜਾ, ਜਾਂ ਇੱਥੇ ਲੱਤੋਂ ਮੰਨ ਕੇ ਤੈਨੂੰ ਸਿੱਟਦਾ ਉੱਤੇ ਡਿੱਗ ਜੀ ਤੇ ਆਲੂ ਤੂੰ ਚੱਕ ਲਿਆ ਲਾ ਕੇ। ਹਾਂ, ਕਿੱਡੀ ਗੱਲ ਆ, ਮੁੱਢ ਤਾਂ ਹੈਗੀ ਆ, ਆਹ ਤਾਂ ਹੈਗੀ ਆ। ਦੇਖੀ ਜਾਣਾ ਉਹਦੇ ਵੱਲ, ਝੂਰੀ ਜਾਣਾ ਜਦੋਂ ਘਰ ਵਾਲੀ ਹੁੰਦੀ ਵੀ ਚੱਲ ਚੱਲੀ ਪੇਕਿਆਂ ਨੂੰ।
ਆ ਕੀ ਹੈ? ਟ੍ਰੈਫਿਕ ਸਾਈਨ 1100 ਦਾ।
ਦੇਖੀ ਉੱਧਰ ਦੇਖੀ ਓਏ ਤਾਜੇ,
ਭਰਾ ਭਰਾ ਹੀ ਆ।
ਤਾਜੇ,
ਤਾਜੇ।
ਤਾਜੇ ਆਇਆ ਇੱਧਰ। ਤਾਜੇ ਦਾ ਮੂੰਹ ਵਿੰਗਾ ਕੀਤਾ। ਗੱਲ ਤਾਂ ਸੁਣ। ਗਾਇਸ, ਗਾਇਸ, ਇੱਧਰ ਸੁਣੋ। ਗਾਇਸ, ਬਾਤ ਸੁਣ ਲੋ। ਤਾਜਾ ਕਹਿੰਦਾ ਮੈਂ ਮੂੰਹ ਹੀ ਨਹੀਂ ਦਿਖਾਉਣਾ।
ਭਾਜੀ ਸੁਣੋ।
ਗੱਲ ਸੁਣੋ।
ਇਹਨੂੰ ਧੂ ਕੇ ਲਿਆ, ਗਿੱਟੇ ਤੋਂ ਫੜ ਕੇ ਖਿੱਚ ਕੇ ਲਿਆ ਇਹਨੂੰ।
ਇਹ ਉਹਦੇ ਤਾਜੇ ਲੈ
ਕਿ ਭਾਜੀ ਆ ਜਾਓ।
ਖਿੱਚ ਕੇ ਲਿਆ।
ਤਾਜੇ।
ਤੂੰ ਕਿ ਆ ਜਾ ਯਾਰ।
ਆ ਜਾ, ਹੋਰ ਲੈ ਆਵਾਂਗੇ ਕੋਈ ਨਾ। ਪਹਿਲਾਂ ਦੂਜੀਆਂ ਲਿਆਓ, ਚੜਾ ਲਈਏ। ਕੋਈ ਨਾ, ਲੈ ਆਵਾਂਗੇ ਪਰੀ। ਰੋਟੀ ਭਾਵੇਂ ਸਾਨੂੰ ਹੋਏ ਨਾ ਹੋਵੇ, ਪਰੀ ਚਾਹੀਦੀ ਆਪਾਂ ਨੂੰ।
ਹਾਂ, ਪਰੀ ਚਾਹੀਦੀ ਇਹਨੂੰ। ਪਰਾ ਨਾ ਲਿਆ ਦੇਗੇ। ਤੂੰ ਕਹ ਰੋ ਨਾ, ਤੂੰ ਕਹ ਭਾਜੀ ਨੋਨਾ ਨਹੀਂ।
ਚਲੋ।
ਇਹ ਫਸਿਆ ਪੈਂਦਾ।
ਸਮਝ ਨਹੀਂ ਆਉਂਦੀ ਦੇਖਦਾ ਕੀ ਹੈ।
ਆਹੋ। ਵੀ ਉਹ ਉਧਰ ਨੂੰ ਕੀ ਦੇਦਾ ਦੇ ਆ ਇਹਨੂੰ ਖਿੱਚ ਕੇ। ਹਾਂ ਹਾਂ।